ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਨੇ ਸਾਰੇ suit ready ਕੀਤੇ, Order ਕੀ Order ਤੇ ਸੂਟ ਆਏ ਹੋਏ ਸੀਗੇ ਤੇ ਆਪਾਂ ਸਾਰੇ suit ready ਕਰਤੇ ਆ। ਹਾਂਜੀ, ਸਾਰੇ ਸੂਟ ਆਪਾਂ ਲੈਸ ਲਾ ਕੇ ਤਿਆਰ ਕੀਤੇ ਆ, ਕਿਸੇ ਤੇ ਪਾਈਪਿੰਗ ਲਗਾਈ ਹੈ, ਕਿਸੇ ਤੇ ਲੈਸ ਲਾਈ ਹੈ। ਇਸ ਤਰੀਕੇ ਨਾਲ ਆਪਾਂ ਸਾਰੇ suit ready ਕੀਤੇ ਆ। ਤੇ ਇਹ ਇਹਨਾਂ ਦੇ ਵੀ ਆਪਾਂ ਚਾਕਾਂ ਤੇ ਪਾਈਪਿੰਗ ਵਾਲੇ, ਉਹਨਾਂ ਨੇ ਕਿਹਾ ਸੀ ਸਾਰੇ ਹੀ ਡਿਜ਼ਾਈਨ ਨਾਲ ਹੀ ਤਿਆਰ ਕਰਨੇ ਆ, ਤੇ ਆਪਾਂ ਸਾਰਿਆਂ ਤੇ ਹੀ ਕੋਈ ਨਾ ਕੋਈ ਜੱਚਦੀ ਹੋਈ ਲੈਸ ਲਾ ਕੇ ਇਸ ਤਰ੍ਹਾਂ ready ਕਰਕੇ ਆਪਾਂ ਸੂਟ ਆਪਾਂ ਤਿਆਰ ਕਰ ਲਏ ਸਾਰੇ। ਇਸ ਤਰੀਕੇ ਨਾਲ ਆਪਾਂ ਹੁਣ ਇਹਨਾਂ ਨੂੰ ਆਪਾਂ ਪੈਕ ਕਰਨਾ। ਤੇ ਇਹ ਆਪਾਂ ਇੱਕ ਦੇ ਹੀ Order ਕੀਤੇ ਹੋਏ ਸੀ ਸਾਰੇ ਸੂਟ, ਸਾਰੇ ਨਾਲ ਆਪਾਂ ਜੱਚਦੀ ਹੋਈ ਲੈਸ ਲਾਈ ਆ, ਕਿਸੇ ਤੇ ਪਾਈਪਿੰਗ ਲਗਾਈ ਆ। ਇਸ ਤਰੀਕੇ ਆਪਣੇ ਸਾਰੇ suit ready ਹੋ ਗਏ ਆ। ਤੇ ਬਹੁਤ ਹੀ ਘੱਟ ਰੇਟਾਂ ਤੇ ਆਪਾਂ ਸਿਲਾਈ ਕਰਦੇ ਆ। ਆਮ ਬੁਟੀਕ ਜਿਹੜੇ ਸ਼ਹਿਰਾਂ ਵਿੱਚ ਉਹ ਜ਼ਿਆਦਾ ਚਾਰਜ ਲੈ ਕਰਦੇ ਆ। ਤੇ ਜੇ ਕਿਸੇ ਨੇ ਵੀ ready ਕਰਵਾਉਣੇ ਹੋਣ ਸੂਟ ਬਾਹਰੋਂ, ਜਿਵੇਂ ਇਹ ਬਾਹਰ ਹੀ ਵੀ ਜਾਣੇ ਸਾਰੇ ਸੂਟ ਇਹਨਾਂ ਦੇ, ਤੇ ਇਹਨਾਂ ਦੇ ਸਤਾਰਾਂ ਸੂਟ ਸਟਿਚ ਕੀਤੇ ਆਪਾਂ। ਤੇ ਆ ਦੇਖ ਸਕਦੇ ਤੁਸੀਂ, ਸਾਰਿਆਂ ਤੇ ਹੀ ਕੋਈ ਨਾ ਕੋਈ ਆਪਾਂ ਡਿਜ਼ਾਈਨ ਕੱਢ ਕੇ, ਲੈਸ ਲਾ ਕੇ, ਪਾਈਪਿੰਗ ਲਾ ਕੇ ਇਸ ਤਰ੍ਹਾਂ ਸਾਰੇ ready ਕੀਤੇ ਆ। ਜੇ ਕਿਸੇ ਨੇ ਵੀ ready ਕਰਵਾਉਣੇ ਹੋਣ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਸਾਨੂੰ ਪੁੱਛ ਸਕਦੇ ਹੋ ਤੇ ਅਸੀਂ ready ਕਰਕੇ ਤੁਹਾਨੂੰ ਭੇਜ ਸਕਦੇ ਹਾਂ। ਜਿਸ ਤਰ੍ਹਾਂ ਦੀ ਵਰਕ ਹੈ, ਉਸੇ ਤਰ੍ਹਾਂ ਦੇ ਨਾਲ ਵਰਕ ਦੇ ਨਾਲ ਜੱਚਦੀ ਹੋਈ ਆਪਾਂ ਲੈਸ ਲਗਾਈ ਹੈ। ਤੇ ਇਹਦੇ ਵਿੱਚ ਵੀ ਜਿਸ ਤਰ੍ਹਾਂ ਦਾ ਵਰਕ ਆ, ਉਹਦੇ ਨਾਲ ਦੀ ਲਗਾਈ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਹੁਣ ਸੂਟ ਸਾਰੇ ਪ੍ਰੈਸ ਕਰ ਲਏ ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਪੈਕਿੰਗ।